ਆਇਓ ਆਇਓ, ਚਲੋ ਠੀਕ ਆ। ਇੱਥੇ ਆਇਆ ਬੰਦੇ ਮਾਲਕ ਵੀ ਸੱਦ ਲਏ। ਆਹੋ। ਆਇਓ ਯਾਰ, ਚਲੋ।
ਸਾਹਿਬ ਸਿੰਘ ਜੀ।
ਤੇ ਕਿੱਥੋਂ ਆਏ ਹੋ?
ਲੱਧੇਵਾਲ।
ਇੱਥੇ ਕੀ ਕੰਮ ਕੀ ਕਰਨ ਲਈ?
ਆ ਢਾਉਣ ਡਿਆ ਕੋਠੀ ਬਿਲਡਿੰਗ।
ਕਿਹੜਾ ਏਰੀਆ ਇਹ?
ਇਹ ਦਰਬਾਰ ਸਾਹਿਬ ਦੇ ਲਾਗੇ, ਦਰਬਾਰ ਸਾਹਿਬ ਦੇ ਲਾਗੇ, ਭਰਾ ਵਾਲੇ ਢਾਬੇ ਦੇ ਲਾਗੇ।
ਹਾਂਜੀ, ਕੀ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਉਹ ਬੀਮ ਸੁੱਟਣ ਡਿਆ ਤੇ ਆ ਵਧਾ ਜਿਹੜਾ ਇਹ ਗਾੜੀਆਂ ਡਿੱਪਿਆ ਵਾ ਆਪਣੇ ਆਪ ਹੀ।
ਇਹਦਾ ਚੜਾ ਨਹੀਂ ਹੈਗਾ, ਉਹ ਵਧਿਆ।
ਪਤਾ ਨਹੀਂ ਹੁਣ ਕੀ ਰੱਬ ਦੀ ਮਰਜ਼ੀ ਹੈ।
ਚਲਾਓ ਯਾਰ। ਇਹਦਾ ਕੀ ਨਾਮ ਹੈ? ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਸਰਵਨ ਸਿੰਘ।
ਸੱਟ ਕਿੰਨੀ ਕੁ ਲੱਗੀ ਪਤਾ ਨਹੀਂ?
ਸੱਟ ਲੱਤ ਟੁੱਟੀ ਭਰਾ।
ਥੋੜੀ ਜਿਹੀ।
ਕੋਈ ਆਇਆ ਮੌਕੇ ਤੇ?
ਚਲਾਓ ਯਾਰ।
ਮਾਲਕ ਆਏ?
ਆਏ ਆਏ, ਮਾਲਕ ਆਵੇ ਸਾਡੇ।
ਆਇਓ ਆਇਓ, ਚਲੋ ਆਓ।
ਨਹੀਂ ਸਰ, ਗੱਲਬਾਤ ਹੋਈ ਇੱਕ ਬਿਲਡਿੰਗ ਦੀ?
ਇਹ ਬਿਲਡਿੰਗ ਨੂੰ ਢਾਹ ਰਿਹਾ ਸੀ ਅੱਜ, ਢਾਉਂਦੇ ਢਾਉਂਦੇ ਇੱਕਦਮ ਡਿੱਗ ਪਈ ਆ। ਬਚਾਅ ਹੈ, ਜਾਨੀ ਕੋਈ ਨੁਕਸਾਨ ਨਹੀਂ ਹੈਗਾ। ਇੱਕ ਬੰਦੇ ਦੇ ਮਾਮੂਲੀ ਲੱਤ ਤੇ ਸੱਟ ਹੈ, ਉਹਨੂੰ ਹਸਪੀਟਲ ਲੈ ਕੇ ਗਏ, ਬਾਕੀ ਅੱਗੋਂ ਪਤਾ ਲੱਗੇਗਾ।
ਭਰੇ ਬਾਜ਼ਾਰ 'ਚ ਬਿਲਡਿੰਗ ਹੈ, ਲੱਖਾਂ ਹੀ ਸੈਲਾਨੀ ਇੱਥੋਂ ਲੰਘਦੇ ਨੇ, ਔਰ ਜਿਹੜਾ ਢਾਉਣ ਦਾ ਜਿਹੜਾ ਕੰਮ ਸੀ, ਕੋਈ ਸੇਫਟੀ ਨਹੀਂ ਵਰਤੀ ਗਈ, ਕੀ ਕਹੋਗੇ?
ਇਹਦੇ ਬਾਰੇ ਵੈਰੀਫਾਈ ਕਰਾਂਗੇ ਹੁਣ ਅੱਗੋਂ ਦੇਖੋ।